Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਵਸਤਰ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਬਿਰਾਜਮਾਨ ਹੈ ਦੇ ਸਬੰਧ ਚ ਹਰ ਸਾਲ ਵਾਂਗ ਇਸ ਵਾਰ ਵੀ ਕਲਾਨੌਰ ਬਟਾਲਾ ਮਾਰਗ ਤੇ ਪੈਂਦੇ ਗੁਰਦੁਆਰਾ ਲੋਹ ਲੰਗਰ ਸਾਹਿਬ ਖੁਸ਼ੀਪੁਰ ਵਿਖੇ ਪੈਦਲ ਸੰਗ ਯਾਤਰਾ ਦੇ ਸਬੰਧ ਚ ਤੇਰਾਂ ਦਸੰਬਰ ਤੋਂ ਸ਼ੁਰੂ ਕੀਤੀਆਂ ਗਈਆਂ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ। ਪ੍ਰਬੰਧਕਾਂ ਨੇ ਦੱਸਿਆ ਕਿ ਇਸ ਵਾਰ ਮੇਲਾ ਚੋਲਾ ਸਾਹਿਬ ਦੀ ਸਬੰਧ ਗੁਰਦੁਆਰਾ ਲੋਹ ਲੰਗਰ ਸਾਹਿਬ ਵਿੱਚ ਚਾਲੀ ਲੜੀਆਂ ਵਿੱਚ ਤਿੰਨ ਸੌ ਵੀਹ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਹਨਾਂ ਕਿਹਾ ਕਿ ਹਰੇਕ ਲੜੀ ਦੇ ਵਿੱਚ ਅੱਠ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾ ਰਹੇ ਹਨ। ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਅਖੰਡ ਪਾਠ ਸਾਹਿਬ ਤੇਰਾਂ ਦਸੰਬਰ ਨੂੰ ਹੋਏ ਨੇ। ਅ, ਲੜੀਵਾਰ ਅੱਠ ਅੱਠ ਲੜੀਆਂ ਜਿਹੜੀਆਂ ਨੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਂਦੇ ਨੇ। ਉਸ ਤੋਂ ਬੜੇ ਸੁਚੱਜੇ ਢੰਗ ਦੇ ਨਾਲ ਗੁਰੂ ਮਹਾਰਾਜ ਜੀ ਦਾ ਸੇਵਾ ਕੀਤੀ ਜਾਂਦੀ ਆ, ਭਾਵ ਸੰਤੋਖਿਆ ਜਾਂਦਾ ਏ। ਉਸ ਤੋਂ ਬਾਅਦ ਆ ਫਿਰ ਪੰਜ ਦਸ ਮਿੰਟ ਬਾਅਦ ਪ੍ਰਗਾਸ ਕਰਕੇ, ਅਰਦਾਸ ਕਰਕੇ ਆਰੰਭ ਕੀਤੇ ਜਾਂਦੇ ਨੇ। ਸਫਾਈ ਜਿਹੜੀ ਆ ਬੜੇ ਸੁਚੱਜੇ ਢੰਗ ਦੇ ਨਾਲ ਕੀਤੀ ਜਾਂਦੀ ਆ, ਸਤਿਗੁਰਾਂ ਦਾ ਸਤਿਕਾਰ ਕੀਤਾ ਜਾਂਦਾ ਏ। ਅ, ਸਮੇਂ ਤੋਂ ਅੱਗੇ ਵੀ ਤੁਹਾਨੂੰ ਦੱਸਿਆ ਵਾ ਵੀ ਆਮ ਲੋਕ ਜਿਹੜੇ ਆ, ਮੰਨ ਲਓ ਖੁਸ਼ੀਪੁਰ ਦਾ ਹੀ ਤੁਸੀਂ ਗਿਣ ਲਓ ਪਿੰਡ, ਇਹ ਚਾਹ ਬਣਾ ਕੇ ਲਿਆਉਂਦੇ ਸਨ। ਚਾਹ ਆਣ ਕੇ ਸੰਗਤਾਂ ਨੂੰ ਪਿਆਲਣੀ, ਉਹ ਸੰਗਤਾਂ ਦੀ ਗਿਣਤੀ ਜਿਹੜੀ ਤਕਰੀਬਨ ਘੱਟ ਹੋਇਆ ਕਰਦੀ ਸੀਗੀ ਉਹਨਾਂ ਸਮਿਆਂ 'ਚ। ਫਿਰ ਸੋਚਿਆ ਕਿ ਅਖੰਡ ਪਾਠ ਸਾਹਿਬ ਜ਼ਰੂਰ ਕਰਾਉਣਾ ਚਾਹੀਦਾ ਵਾ, ਸੰਗਤਾਂ ਪੈਦਲ ਆਉਂਦੀਆਂ ਨੇ। ਇਹ ਚੋਲਾ ਸਾਹਿਬ ਜਿਹੜਾ ਵਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੰਬੰਧ ਤੇ ਆ ਪਹਿਲੀ ਪਾਤਸ਼ਾਹੀ ਜਿਹੜੀ ਹੋਈ ਆ ਬੇਦੀ ਕੁਲ ਦੇ ਵਿੱਚੋਂ। ਪਹਿਲਾਂ ਇੱਕ ਅਖੰਡ ਪਾਠ ਸਾਹਿਬ ਖੁਸ਼ੀਪੁਰ ਵਾਲਿਆਂ ਨੇ ਧਰਵਾਇਆ ਸੀਗਾ। ਉਸ ਤੋਂ ਬਾਅਦ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਸੁੱਖਣਾ, ਭਾਵ ਬੇਨਤੀਆਂ ਜਿਹੜੀਆਂ ਕੀਤੀਆਂ ਜਾਂਦੀਆਂ ਗੁਰੂ ਦੇ ਸਨਮੁਖ ਹੋ ਕੇ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੀ ਆਸ ਮੁਰਾਦ ਪੂਰੀ ਕਰ, ਸਾਨੂੰ ਪੁੱਤਰ ਬਖਸ਼ਿਸ਼ ਕਰ, ਸਾਡੇ ਬੇਟੇ ਬਾਹਰ ਚਲੇ ਜਾਣ, ਅਸੀਂ ਕਿਸੇ ਮੁਕੱਦਮੇ ਦੇ ਵਿੱਚ ਫਸੇ ਹੋਏ ਹਾਂ ਬਰੀ ਹੋ ਜਾਈਏ। ਉਹ ਆਸਾਂ ਸਾਰੀਆਂ ਹੀ ਇੱਥੋਂ ਪੂਰੀਆਂ ਹੋ ਜਾਂਦੀਆਂ ਸਨ। ਜਿਵੇਂ ਇੱਥੇ ਮਹਾਂਪੁਰਖ ਵੀ ਆਣ ਕੇ ਬੈਠੇ ਆ, ਬਾਬਾ ਹਜ਼ਾਰਾ ਸਿੰਘ ਵੀ ਬੈਠਾ ਹੈ, ਬਾਬਾ ਅਵਤਾਰ ਸਿੰਘ ਜੀ ਸੱਤ ਵਾਲੇ, ਉਹਨਾਂ ਨੇ ਇੱਥੇ ਵੀ ਬਚਨ ਕੀਤਾ ਸੀਗਾ, ਅਸੀਂ ਆਪ ਸੁਣਿਆ ਸੀ ਵੀ ਇੱਥੇ ਇੱਕ ਹਿਸਾਬ ਦੀ ਵਿਸਾਖੀ ਲੱਗਿਆ ਕਰੇਗੀ, ਦੁਨੀਆ ਬਹੁਤ ਜ਼ਿਆਦਾ ਆਇਆ ਕਰੇਗੀ। ਤੇ ਹੁਣ ਤੁਸੀਂ ਸ਼ਾਮਾਂ ਨੂੰ ਆਣ ਕੇ ਚੈੱਕ ਕਰ ਸਕਦੇ ਜੋ, ਤਕਰੀਬਨ ਸੌ ਦੋ ਸੌ ਜਣਾ ਤੇ ਹਰ ਰੋਜ਼ ਹੋਇਆ ਹੀ ਕਰਦਾ ਹੈ।